ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਦੱਸੋ ਕਿਵੇਂ ਸਾਰੇ ਜਾਣੇ, ਠੀਕ ਠਾਕ ਹੋ? ਵਧੀਆ। ਹੁਣ ਚੱਲਦੀ ਚੱਲਦੀ ਲਾਈਵ ਸ਼ੇਅਰ ਕਰ ਦਿਆ ਕਰੋ ਜੀ ਆਪਣੀ। ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸਪੋਰਟ ਕਰਿਆ ਕਰੋ ਜੀ, ਸਪੋਰਟ। ਦੋ ਵਾਰੀ ਟੱਚ ਕਰਿਆ ਕਰੋ ਸਕਰੀਨ ਨੂੰ, ਟੱਚ ਕਰਿਆ ਕਰੋ ਜੀ। ਟੱਚ ਕਰਿਆ ਕਰੋ ਜੀ ਸਕਰੀਨ ਨੂੰ, ਦੋ ਵਾਰੀ ਟੱਚ ਕਰ ਦਿਆ ਕਰੋ। ਸਪੋਰਟ ਕਰੋ ਜੀ, ਸਪੋਰਟ। ਸਪੋਰਟ ਦੀ ਬਹੁਤ ਲੋੜ ਆ ਤੁਹਾਡੀ ਦੀ। ਸਪੋਰਟ ਕਰਿਆ ਕਰੋ, ਮੈਸੇਜ ਕਰੋ। 16 ਜਾਣੇ ਬੈਠੇ ਹੋਗੇ, ਮੈਸੇਜ ਕੋਈ ਨਹੀਂ ਕਰ ਰਹੇ ਹੈਗੇ। ਕਮੈਂਟ ਕਰੋ, ਲਾਈਕ ਕਰ ਦਿਓ, ਅੰਗੂਠਾ ਜਿਹਾ ਦੱਬ ਦਿਆ ਕਰੋ ਯਾਰ। 16 ਜਾਣੇ ਬੈਠੇ ਹੋ ਜੀ। ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਫੋਲੋ ਕਰੋ ਚੈਨਲ ਨੂੰ, ਹਨਾ। ਮੇਰੇ ਲਾਈਵ ਚੱਲਦੀ ਚੱਲਦੀ ਸ਼ੇਅਰ ਕਰ ਦਿਆ ਕਰੋ, ਤੁਹਾਡੀ ਸਪੋਰਟ ਹੀ ਆ ਜੀ। ਸਪੋਰਟ ਨਾਲ ਹੀ ਅੱਗੇ ਵਧਾਂਗੇ, ਆਪਣਾ ਚੈਨਲ ਮੋਨੋਟਾਈਜ਼ ਕਰਵਾਓ, ਹਨਾ। ਸਾਰੇ ਜਾਣੇ ਦੇਖਿਆ ਕਰੋ ਵੀਡੀਓ, ਪਾਇਆ ਕਰਾਂਗੇ ਆਪਾਂ। ਜਦੋਂ ਆਪਣੇ 1000 ਫਾਲੋਅਰ ਹੋ ਗਿਆ, ਫੇਰ ਪਾਵਾਂਗੇ। 1000 ਸਬਸਕ੍ਰਾਈਬਰ ਕਰ ਦਿਓ ਪੂਰਾ ਦਵਾ ਦਵ, ਫੇਰ ਆਪਾਂ ਪਾਇਆ ਕਰਾਂਗੇ ਵੀਡੀਓ। ਮੈਸੇਜ ਕਰਿਆ ਕਰੋ ਜੀ, ਮੈਸੇਜ। ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਜੀ। ਹੁਣ ਸਾਰੇ ਜਾਣੇ ਭੱਜ ਗਏ, ਤਿੰਨ ਜਾਣੇ ਰਹਿ ਗਏ।
ਸਬਸਕ੍ਰਾਈਬ ਕਰੋ ਚੈਨਲ ਨੂੰ, ਸਪੋਰਟ ਸਪੋਰਟ ਕਰਿਆ ਕਰੋ ਜੀ। ਸਕਰੀਨ ਨੂੰ ਟੱਚ ਕਰੋ, ਦੋ ਵਾਰੀ ਟੱਚ ਕਰੋ, ਟੱਚ ਕਰਿਆ ਕਰੋ ਜੀ, ਦੋ ਵਾਰੀ ਟੱਚ ਕਰ ਦਿਆ ਕਰੋ ਸਕਰੀਨ ਨੂੰ। ਲਾਈਕ ਕਰ ਦਿਆ ਕਰੋ, ਅੰਗੂਠਾ ਜਿਹਾ ਤਾਂ ਦੱਬ ਦਿਆ ਕਰੋ, ਕਿਹੜਾ ਤੁਹਾਡਾ ਜ਼ੋਰ ਲੱਗਦਾ ਗਾ। ਸਪੋਰਟ ਕਰਿਆ ਕਰੋ ਜੀ, support. Like, share, comment, message ਕਰਿਆ ਕਰੋ ਜੀ। ਹੈਲੋ ਜੀ। ਸਪੋਰਟ ਕਰਿਆ ਕਰੋ ਜੀ, ਸਪੋਰਟ ਮੈਸੇਜ ਕਰਿਆ ਕਰੋ, ਸਪੋਰਟ ਮੈਸੇਜ ਕਰਿਆ ਕਰੋ ਜੀ ਪਲੀਜ਼। ਸਬਸਕ੍ਰਾਈਬ ਕਰ ਦਿਓ ਚੈਨਲ ਨੂੰ।